ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਿਹਰਬਾਨਪੁਰਾ ਪਿੰਡ ਦੀਆਂ, ਜਿੱਥੇ ਕਿ ਧੀ ਦਾ ਆਨੰਦ ਕਾਰਜ ਰੱਖਿਆ, ਧੀ ਦਾ ਵਿਆਹ ਧਰਿਆ ਵਾ ਇੱਕੀ ਜੁਲਾਈ ਦੇ ਨੂੰ। ਪਰ ਘਰ ਵਿੱਚ ਕੋਈ ਵਿਆਹ ਵਾਲਾ ਮਾਹੌਲ ਨਹੀਂ ਲੱਗ ਰਿਹਾ, ਘਰ ਵਿੱਚ ਕੋਈ ਤਿਆਰੀ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਨੇ ਉਸ ਦੁਨੀਆ ਤੋਂ ਚੱਲ ਗਏ ਨੇ ਤੇ ਮਾਂ ਜਿਹੜੀ ਆ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ, ਮਿਹਨਤ ਕਰਕੇ, ਮੈਂ ਕਹਿ ਸਕਦਾ ਵੀ ਆਪਣੇ ਧੀਆਂ ਦਾ ਪਾਲਣ ਪੋਸ਼ਣ ਕਰ ਰਹੀ ਆ। ਦੋ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ, ਤੀਸਰੀ ਧੀ ਦਾ ਆਨੰਦ ਕਾਰਜ ਆ। ਤੁਹਾਡੀ ਮਦਦ ਵਾਸਤੇ ਅੱਜ ਪਰਿਵਾਰ ਦੀ ਸਾਰ ਲੈਣ ਵਾਸਤੇ ਅੱਜ ਪਹੁੰਚੇ ਨੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ, ਅਕਸਰ ਲੋੜਵੰਦ ਪਰਿਵਾਰਾਂ ਦੇ ਧੀਆਂ ਦੇ ਵਿਆਹ ਵੀ ਕਰਦੇ ਨੇ। ਸੋ ਵੀ ਇਹਨਾਂ ਦੇ ਪਿਤਾ ਨੂੰ ਕੀ ਹੋਇਆ ਰਾਜੂ ਸਿੰਘ ਨੂੰ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਆ, ਪਰਿਵਾਰ 'ਚ ਕਿੰਨੇ ਮੈਂਬਰ ਨੇ ਘਰ?
ਅਸੀਂ ਹੁਣ ਇਸ ਟਾਈਮ ਚਾਰ ਆ। ਉਹਦੇ ਦਰਦ ਹੀ ਹੋਈ ਸੀ ਜਦੋਂ ਕਰੋਨਾ ਆਇਆ, ਕਰੋਨਾ ਦੇ ਵਿੱਚ ਹੀ ਉਹ ਮੁੱਕ ਗਿਆ। ਹਾਂਜੀ, ਉਹ ਤੋਂ ਬਾਅਦ ਬਹੁਤ ਹੀ ਮਾੜੇ ਹਾਲ ਹੋ ਗਏ ਸਾਡੇ।
ਕਿਸ ਤਰ੍ਹਾਂ ਫਿਰ ਧੀਆਂ ਪਾਲ ਪੋਸ ਕੇ ਵੱਡਿਆਂ ਕੀਤੀਆਂ, ਪੜ੍ਹਾਈ ਲਿਖਾਈ ਕਰਾਈ, ਕਿਉਂਕਿ ਬੜੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਪੈ ਗਈ ਸੀ, ਕਿਸ ਤਰ੍ਹਾਂ ਫਿਰ ਕੀਤੀ ਸਾਰੀ ਇਹ?
ਬਹੁਤ ਜ਼ਿਆਦਾ ਜ਼ਿੰਮੇਦਾਰੀ, ਜਿੰਨੇ ਮੇਰੇ ਤੇ ਸਿਰ ਤੇ ਜ਼ਿੰਮੇਦਾਰੀਆਂ ਨਾ, ਅੱਜ ਕੱਲ੍ਹ ਕੋਈ ਮੈਨੂੰ ਪੁੱਛ ਨਹੀਂ ਸਕਦਾ ਕਿ ਮੈਂ ਰੋ ਨਹੀਂ ਸਕਦੀ ਕਿਸੇ ਦੇ ਅਗਾੜੀ। ਜਿਹੜੇ ਮੇਰੇ ਚਾਚੇ ਤਾਏ ਮੈਨੂੰ ਬਹੁਤ ਸਾਥ ਦਿੰਦੇ, ਮੇਰੇ ਭੈਣ ਭਰਾ ਮੈਨੂੰ ਉਹ ਵੀ ਸਾਥ ਛੱਡ ਗਏ ਮੇਰੇ।
ਅਸੀਂ ਦੇਖਿਆ ਹਮੇਸ਼ਾ ਨਾਨਕੇ ਪਰਿਵਾਰ ਤੇ ਬੜਾ ਵੱਧ ਚੜ੍ਹ ਕੇ ਪਹੁੰਚਦੇ ਹੁੰਦੇ ਨੇ। ਅੱਜ ਨਾਨਕਾ ਪਰਿਵਾਰ ਫਿਰ ਕਿੱਥੇ ਕੌਣ ਕਰੂਗਾ ਗਾ ਸੇਵਾ ਨਿਭਾਊਗਾ, ਮਾਮੇ ਕੌਣ ਬਣ ਕੇ ਗਾ ਮਿਲਣੀ ਕਰੂਗਾ ਇਸ ਦੀ?
ਇੱਦਾਂ ਭੈਣ ਭਰਾ ਮਿਲ ਕੇ ਕਰ ਲੈਣਗੇ ਸਾਥ, ਹੋਰ ਕੀ ਆ, ਚੂੜਾ ਚਾੜਾ ਪਾ ਜਾਣਗੇ ਚਾਚੇ ਤਾਏ, ਹੋਰ ਕੀ ਆ।
ਭੈਣ ਦਾ ਕਹਿਣਾ ਵੀ ਮਦਦ ਵਾਸਤੇ ਅੱਗੇ ਜ਼ਰੂਰ ਆਇਓ, ਤੁਹਾਡੇ ਮਦਦ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਸਾਡੇ ਦਾਨੀ ਸੱਜਣ ਜਿਹੜੇ ਐਨ ਆਰ ਆਈ ਵੀਰ ਨੇ, ਸਮਾਜ ਸੇਵੀ ਨੇ, ਅਕਸਰ ਮਦਦ ਕਰਦੇ ਨੇ ਲੋੜਵੰਦ ਪਰਿਵਾਰਾਂ ਦੀ, ਲੋੜਵੰਦ ਧੀਆਂ ਦੀ। ਕਹਿੰਦੇ ਧੀ ਦਾ ਦਾਨ ਕੰਨਿਆ ਦਾਨ ਮੰਨਿਆ ਜਾਂਦਾ ਵਾ। ਇਸ ਕਰਕੇ ਇਸ ਧੀ ਦਾ ਵੀ ਜਿਹੜਾ ਆਨੰਦ ਕਾਰਜ ਹੈ, ਵਿਆਹ ਧਰਿਆ ਵਾ ਇੱਕੀ ਜੁਲਾਈ ਨੂੰ, ਜਿੰਨੀ ਕੋ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ। ਪਿਤਾ ਨੇ ਸੁਪਨਾ ਦੇਖਿਆ ਸੀ ਵੀ ਧੀ ਨੂੰ ਰਾਣੀ ਵਾਂਗੂ ਬਣਾ ਕੇ ਭੇਜਣਾ, ਕੀ ਕਹਿਣਾ ਚਾਹੋਗੇ ਦਾਨੀ?
ਸ਼ੌਂਕ ਮੈਂ ਪੂਰੇ ਧੀ ਦੇ ਕਰੂੰਗਾ, ਮੈਂ ਸੋਹਣਾ ਬਣਾ ਕੇ ਤੁਹਾਨੂੰ ਤੋਰੂੰਗਾ, ਮੈਂ ਪੂਰਾ ਸ਼ੌਂਕ ਕਰ, ਮੈਂ ਉਹ ਸਾਰੇ ਸਾਰੀਆਂ ਮੈਂ ਲੜੀਆਂ ਲਾਊਂ, ਮੈਂ ਡੀਜੇ ਲਾਊਂ, ਮੈਂ ਇਹ ਕੁਛ ਕਰੂੰ, ਉਹ ਕੁਛ ਕਰੂੰ। ਤੇ ਜਦੋਂ ਧੀਆਂ ਦਾ ਟਾਈਮ ਆਇਆ ਤਾਂ ਆਪ ਤੁਰ ਕੇ ਰਾਹ ਗਿਆ, ਸਭ ਕੁਛ ਚਾਅ ਵਿੱਚ ਹੀ ਰਹਿ ਗਏ ਧੀਆਂ ਦੇ।
ਜੇ ਅੱਜ ਪਾਪਾ ਹੁੰਦੇ ਤੇ ਉਹ ਤੇ ਬਹੁਤ ਮਤਲਬ ਵਧੀਆ ਕਰਦੇ ਵਿਆਹ। ਤਾਂ ਅੱਜ ਤੱਕ ਤਾਂ ਮਤਲਬ ਘਰੇ ਵਿਆਹ ਰੱਖਤਾ, ਪਤਾ ਹੀ ਨਹੀਂ ਮਤਲਬ ਲੱਗਣ ਦੇ ਕਿ ਵਿਆਹ ਹੈਗਾ ਕਿ ਨਹੀਂ ਹੈਗਾ। ਹਾਂਜੀ।
ਤੇ ਅਸੀਂ ਦੇਖਿਆ ਹਰ ਇੱਕ ਧੀ ਦੇ ਚਾਅ ਹੁੰਦੇ ਨੇ, ਤੁਹਾਡੇ ਵੀ ਕੋਈ ਚਾਅ ਹੋਣਗੇ, ਸੁਪਨੇ ਹੋਣਗੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਸੁਪਨੇ ਕੀ ਤੁਹਾਡੇ, ਕੀ ਚਾਅ ਨੇ?
ਸੁਪਨੇ ਤੇ ਬਹੁਤ ਨੇ, ਹੁਣ ਵਧੀਆ ਮਤਲਬ ਇਹ ਸਾਥ ਦੇਣ ਸਾਰੇ ਸਾਡੇ।
ਇਹ ਜਿਹੜਾ ਆਨੰਦ ਕਾਰਜ ਹੈ, ਇਸ ਦੋ ਲੜਕੀਆਂ ਦੇ ਆਨੰਦ ਕਾਰਜ ਹੋਏ ਆ, ਉਹ ਭੈਣ ਭਰਾਵਾਂ ਨੇ ਬੜੀ ਹੈਲਪ ਕੀਤੀ ਹੈ। ਸੋ ਅੱਜ ਜਿਹੜੇ ਕੰਨਾਂ 'ਚ ਗੱਲ ਪਈ, ਅਸੀਂ ਸਮਾਨ ਥੋੜ੍ਹਾ ਜਿਹਾ ਲੈ ਕੇ ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀਗਾ, ਅਸੀਂ ਦਾਨੀ ਸੱਜਣਾ ਦੀ ਮਦਦ ਨਾਲ ਅਸੀਂ ਆਏ ਹਾਂ। ਤੇ ਇੱਕ ਸਾਡੇ ਵੀਰ ਉਸ ਚੂੜਾ ਵੀ ਲੈ ਕੇ ਆਏ, ਅਸੀਂ ਜੋ ਲੜਕੀ ਦੇ ਸੂਟ ਸੀਗੇ ਉਹ ਲੈ ਕੇ ਆਏ ਹਾਂ, ਜੋ ਬਰਤਨ ਵਗੈਰਾ ਸੀਗੇ ਉਹ ਲੈ ਕੇ ਆਏ, ਘਰ ਦਾ ਕੋਈ ਰਾਸ਼ਨ ਥੋੜ੍ਹਾ ਲੈ ਕੇ ਆਏ। ਇਸ ਨਾਲ ਇਹਦਾ ਵਿਆਹ ਨਹੀਂ ਹੋ ਚੱਲਿਆ, ਇਹ ਇੱਕ ਜਰੀਆ ਵਾ, ਤੇ ਜੇ ਅਸੀਂ ਇੱਥੇ ਆ ਕੇ ਇਹ ਲੈ ਕੇ ਆਏ ਨਾ, ਇਹ ਸਿਰਫ ਤੁਹਾਨੂੰ ਅਸੀਂ ਇਹਦਾ ਘਰ ਦਾ ਐਡਰੈਸ ਦੱਸਿਆ ਕਿ ਪਿੰਡ ਮਿਹਰਬਾਨ ਮਿਹਰਬਾਨਪੁਰਾ, ਨੇੜੇ ਜੰਡਿਆਲਾ, ਟੋਲ ਪਲਾਜ਼ਾ ਅੰਮ੍ਰਿਤਸਰ, ਤੇ ਇਹਦੇ ਕੋਲ ਹੀ ਪਿੰਡ ਮਿਹਰਬਾਨਪੁਰਾ ਜਿੱਥੇ ਇਹ ਲੜਕੀ ਦੇ ਆਨੰਦ ਕਾਰਜ ਹੈ।
ਬਿਲਕੁਲ।
ਤੇ ਤੁਸੀਂ ਵੀ ਆਪਣੀ ਤਿਲ ਫੁੱਲ ਪਾ ਕੇ ਤੇ ਤੁਸੀਂ ਉਹ ਬੱਚੀ ਦੇ ਸਿਰ ਆਸ਼ੀਰਵਾਦ ਦੇ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਿਹਰਬਾਨਪੁਰਾ ਪਿੰਡ ਦੀਆਂ, ਜਿੱਥੇ ਕਿ ਧੀ ਦਾ ਆਨੰਦ ਕਾਰਜ ਰੱਖਿਆ, ਧੀ ਦਾ ਵਿਆਹ ਧਰਿਆ ਵਾ ਇੱਕੀ ਜੁਲਾਈ ਦੇ ਨੂੰ, ਪਰ ਘਰ ਵਿੱਚ ਕੋਈ ਵਿਆਹ ਵਾਲਾ ਮਾਹੌਲ ਨਹੀਂ ਲੱਗ ਰਿਹਾ, ਘਰ ਵਿੱਚ ਕੋਈ ਤਿਆਰੀ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਨੇ ਉਸ ਦੁਨੀਆ ਤੋਂ ਚੱਲ ਗਏ ਨੇ ਤੇ ਮਾਂ ਜਿਹੜੀ ਆ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ, ਮਿਹਨਤ ਕਰਕੇ, ਮੈਂ ਕਹਿ ਸਕਦਾ ਵੀ ਆਪਣੇ ਧੀਆਂ ਦਾ ਪਾਲਣ ਪੋਸ਼ਣ ਕਰ ਰਹੀ ਆ। ਚਾਰ ਧੀਆਂ ਇੱਕ ਭਰਾ, ਦੋ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ, ਤੀਸਰੀ ਧੀ ਦਾ ਆਨੰਦ ਕਾਰਜ ਆ। ਤੁਹਾਡੀ ਮਦਦ ਵਾਸਤੇ ਅੱਜ ਪਰਿਵਾਰ ਦੀ ਸਾਰ ਲੈਣ ਵਾਸਤੇ ਅੱਜ ਪਹੁੰਚੇ ਨੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ, ਅਕਸਰ ਲੋੜਵੰਦ ਪਰਿਵਾਰਾਂ ਦੀ ਧੀਆਂ ਦੇ ਵਿਆਹ ਵੀ ਕਰਦੇ ਨੇ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਭੈਣੇ, ਕਦੋਂ ਵਿਆਹ ਧਰਿਆ ਵਾ ਧੀ ਦਾ, ਨਾਂ ਕੀ ਧੀ ਦਾ?
ਇੱਕੀ ਤਰੀਕ ਦਾ ਹੈ।
ਇੱਕੀ ਦੀ ਆ।
ਹਾਂਜੀ।
ਕੀ ਨਾਂ ਕੀ ਬੇਟੀ ਦਾ?
ਕਿਰਨਦੀਪ ਕੌਰ।
ਕਿਰਨਦੀਪ ਕੌਰ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਇਹਨਾਂ ਦੇ ਪਿਤਾ ਨੂੰ ਕੀ ਹੋਇਆ, ਰਾਜੂ ਸਿੰਘ ਨੂੰ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਆ, ਪਰਿਵਾਰ 'ਚ ਕਿੰਨੇ ਮੈਂਬਰ ਨੇ ਘਰ?
ਅਸੀਂ ਹੁਣ ਇਸ ਟਾਈਮ ਚਾਰ ਆ।
ਹੂੰ
ਉਹਦੇ ਦਰਦ ਹੀ ਹੋਈ ਸੀ ਜਦੋਂ ਕਰੋਨਾ ਆਇਆ, ਕਰੋਨਾ ਦੇ ਵਿੱਚ ਹੀ ਉਹ ਮੁੱਕ ਗਿਆ।
ਹੂੰ ਹੂੰ
ਹਾਂਜੀ, ਉਹ ਤੋਂ ਬਾਅਦ ਬਹੁਤ ਹੀ ਮਾੜੇ ਹਾਲ ਹੋ ਗਏ ਸਾਡੇ।
ਤੇ ਕਿਸ ਤਰ੍ਹਾਂ ਫਿਰ ਧੀਆਂ ਪਾਲ ਪੋਸ ਕੇ ਵੱਡਿਆਂ ਕੀਤੀਆਂ, ਪੜ੍ਹਾਈ ਲਿਖਾਈ ਕਰਾਈ, ਕਿਉਂਕਿ ਬੜੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਪੈ ਗਈ ਸੀ, ਕਿਸ ਤਰ੍ਹਾਂ ਫਿਰ ਕੀਤੀ ਸਾਰੀ ਇਹ?
ਬਹੁਤ ਜ਼ਿਆਦਾ ਜ਼ਿੰਮੇਦਾਰੀ, ਜਿੰਨੇ ਮੇਰੇ ਤੇ ਸਿਰ 'ਤੇ ਜ਼ਿੰਮੇਦਾਰੀਆਂ ਨਾ, ਅੱਜ ਕੱਲ੍ਹ ਕੋਈ ਮੈਨੂੰ ਪੁੱਛ ਨਹੀਂ ਸਕਦਾ ਕਿ ਮੈਂ ਰੋ ਨਹੀਂ ਸਕਦੀ ਕਿਸੇ ਦੇ ਅਗਾੜੀ।
ਹੂੰ ਹੂੰ
ਜਿਹੜੇ ਮੇਰੇ ਚਾਚੇ ਤਾਏ ਮੈਨੂੰ ਬਹੁਤ ਸਾਥ ਦਿੰਦੇ, ਮੇਰੇ ਭੈਣ ਭਰਾ ਮੈਨੂੰ ਉਹ ਵੀ ਸਾਥ ਛੱਡ ਗਏ ਮੇਰੇ।
ਹੂੰ
ਮੇਰੇ ਭਰਾ ਭਾਵੇਂ ਬਾਹਰ ਦੁਬਈ 'ਚ ਬੈਠਾ, ਉਹ ਵੀ ਨਹੀਂ ਮੈਨੂੰ ਸਾਥ ਦਿੱਤਾ।
ਹੂੰ ਅੱਛਾ।
ਉਹ ਵੀ ਮੇਰੇ ਤੋਂ ਦੂਰ, ਕਦੇ ਫੋਨ ਤੱਕ ਨਹੀਂ ਮੈਨੂੰ ਕੀਤਾ।
ਹੂੰ
ਇੰਨਾ ਕੁ ਮੈਨੂੰ ਮੇਰੇ ਚਾਚੇ ਤਾਏ ਮੇਰੇ ਨਾਲ ਨਾ ਖੜਨ, ਮੈਂ ਮੰਜੇ 'ਤੇ ਨਾ ਉੱਠਾਂ।
ਪਰ ਕਿਉਂ ਹੋ ਗਿਆ? ਅਸੀਂ ਦੇਖਿਆ ਤੇ ਭੈਣਾਂ ਭਰਾਵਾਂ ਦਾ ਪਿਆਰ ਹੀ ਬੜਾ ਹੁੰਦਾ ਵਾ, ਅੱਜ ਤੁਹਾਡਾ ਭਰਾ ਨਹੀਂ ਤੁਹਾਡੇ ਨਾਲ ਖੜਿਆ, ਕੀ ਮਜਬੂਰੀ ਹੋ ਗਈ ਜਾਂ ਕੀ ਗੱਲ ਕੀ ਹੋ ਗਈ ਆ? ਜਦੋਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਹਾਡਾ ਭਰਾ ਦੁਬਈ 'ਚ ਵੇਖੂਗਾ ਵੀ ਮੇਰੀ ਭਣੇਵੀਂ ਦਾ ਵਿਆਹ ਆ ਗਿਆ, ਮੇਰੀ ਭੈਣ ਲੋਕਾਂ ਅਗਾੜੀ ਮਦਦ ਮੰਗ ਰਹੀ ਆ, ਕੀ ਕਹਿਣਾ ਚਾਹੋਗੇ ਇੱਥੇ?
ਉਹ ਫੋਨ ਤੱਕ ਨਹੀਂ ਕਰਦੇ ਸਾਨੂੰ।
ਹੂੰ
ਫੋਨ ਤੱਕ ਦਸ ਰੁਪਏ ਦੀ ਆਸ ਨਹੀਂ ਹੈਗੀ ਮੈਨੂੰ ਤਾਂ ਉਹਦੇ ਕੋਲ।
ਅੱਛਾ।
ਮੈਂ ਵਿਆਹ ਤੇ ਨਹੀਂ ਉਹਨਾਂ ਨੂੰ ਸੱਦਿਆ ਗੁੱਸੇ ਨਾਲ, ਮੈਂ ਕਿਹਾ ਮੈਂ ਨਹੀਂ ਸੱਦਣਾ।
ਹੂੰ
ਜਦੋਂ ਮੈਨੂੰ ਸਾਥ ਨਹੀਂ ਦਿੰਦਾ, ਮੇਰੇ ਕੋਲ ਮੇਰੇ ਦੁੱਖ ਸੁੱਖ 'ਚ ਖਲੋਂਦਾ ਨਹੀਂ ਆ ਕੇ।
ਹੂੰ
ਇੰਨੀਆਂ ਮੁਸੀਬਤਾਂ ਇੰਨੀਆਂ ਮੁਸੀਬਤਾਂ ਮੇਰੇ 'ਤੇ ਪਈਆਂ,
ਹੂੰ
ਕੋਈ ਪੁੱਛੇ ਨਾ ਮੈਨੂੰ ਤਾਂ ਚੰਗੀ ਗੱਲ ਕਿ ਮੈਂ ਰੋ ਨਹੀਂ ਸਕਦੀ ਕਿਹਦੇ ਅਗਾੜੀ।
ਪਰ ਕਿਉਂ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ? ਅਸੀਂ ਦੇਖਿਆ ਹਮੇਸ਼ਾ ਨਾਨਕੇ ਪਰਿਵਾਰ ਤੇ ਬੜਾ ਵੱਧ ਚੜ੍ਹ ਕੇ ਪਹੁੰਚਦੇ ਹੁੰਦੇ ਨੇ, ਅੱਜ ਨਾਨਕਾ ਪਰਿਵਾਰ ਫਿਰ ਕਿੱਥੇ ਕੌਣ ਕਰੂਗਾ ਗਾ ਸੇਵਾ ਨਿਭਾਊਗਾ, ਮਾਮੇ ਕੌਣ ਬਣ ਕੇ ਗਾ ਮਿਲਣੀ ਕਰੂਗਾ ਇਸ ਚੀਜ਼ ਦੀ?
ਇੱਦਾਂ ਭੈਣ ਭਰਾ ਮਿਲ ਕੇ ਕਰ ਲੈਣਗੇ ਸਾਥ, ਹੋਰ ਕੀ ਆ, ਚੂੜਾ ਚਾੜਾ ਪਾ ਜਾਣਗੇ ਚਾਚੇ ਤਾਏ, ਹੋਰ ਕੀ ਆ।
ਹੂੰ ਮੈਨੂੰ ਦੱਸੋ ਵੀ ਜਿਹੜੀਆਂ ਪਹਿਲੀਆਂ ਧੀਆਂ ਸੀ ਉਹ ਕਿਸ ਤਰ੍ਹਾਂ ਵਿਆਹੀਆਂ ਨੇ, ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰ ਦਿਓ। ਉਦੋਂ ਕੀ ਹਾਲਾਤ ਸੀ, ਇਹਨਾਂ ਦੇ ਪਿਤਾ ਦੀ ਕਦੋਂ ਡੈਥ ਹੋਈ ਆ, ਇਹਨਾਂ ਦੇ ਪਿਤਾ ਨੇ ਵੀ ਕੋਈ ਧੀ ਵਿਆਹ ਕੇ ਜਿਹੜੀ ਇਸ ਦੁਨੀਆ ਤੋਂ ਗਏ ਨੇ?
ਹਾਂ, ਇੱਕੋ ਵਿਆਹੀ ਬਸ ਵੱਡੀ ਬੇਟੀ ਮੇਰੀ। ਹਾਂ, ਬਸ ਉਹਨੇ ਵਿਆਹੀ ਬਸ ਇੱਕ ਤੋਂ ਉਦੋਂ ਡੈਥ ਹੋ ਗਈ ਉਹਨਾਂ ਦੀ, ਮਗਰੋਂ ਫਿਰ ਦੂਜੀ ਮੈਂ ਵਿਆਹੀ।
ਹੂੰ ਹੂੰ
ਹਾਂਜੀ, ਉਹ ਵੀ ਇੱਦਾਂ ਹੀ ਲੋਕਾਂ ਦੇ ਘਰਾਂ ਦੇ ਕੰਮ ਕਰ ਕਰਕੇ ਕਰ ਕਰਕੇ ਕਰਜ਼ਾ ਚੁੱਕ ਕੇ ਸਿਰ 'ਤੇ ਚੜ੍ਹਾ ਕੇ ਲਾ ਕੇ ਇੱਦਾਂ ਹੀ ਕੰਮ ਕਾਰ ਕਰਕੇ ਫਿਰ ਮੈਂ ਦੂਜੀ ਦਾ ਵੀ ਕੀਤਾ ਇੱਦਾਂ ਹੀ, ਲੋਕਾਂ ਗਾੜੀ ਹੱਥ ਅੱਡ ਅੱਡ ਕੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਮੰਗ ਕੇ ਇੱਦਾਂ ਟਾਈਮ ਪਾਸ ਕੀਤਾ।
ਹੂੰ
ਰੋਟੀ ਖਾਣ ਨੂੰ ਨਹੀਂ ਸਾਡੇ ਘਰ ਲੱਭਦੀ ਸੀ ਟਾਈਮ, ਰੋਟੀ ਖਾਣ ਨੂੰ ਲੱਭਦੀ ਸੀ ਸਾਰਾ ਸਾਰਾ ਨਿਆਣੇ ਕਿਹੜੇ ਵੇਲੇ ਰੋਟੀ ਮਿਲਦੀ, ਕਿਹੜੇ ਵੇਲੇ ਨਹੀਂ ਮਿਲਦੀ ਸੀ।
ਹੂੰ ਹੂੰ
ਹਾਂਜੀ।
ਮੈਨੂੰ ਦੱਸੋ ਵੀ ਹੁਣ ਧੀਆਂ ਜਵਾਨ ਹੋ ਗਈਆਂ ਨੇ, ਕਿਰਨਦੀਪ ਦਾ ਵਿਆਹ ਧਰ ਲਿਆ ਵਾ, ਕੀ ਘਰ 'ਚ ਤਿਆਰੀ ਕੀਤੀ, ਦਰਸ਼ਕਾਂ ਸਾਂਝਾ ਕਰ ਦਿਓ, ਕੀ ਕੀ ਲਿਆਂਦਾ ਧੀ ਵਾਸਤੇ ਹੁਣ ਤੱਕ?
ਕੀਤਾ ਕਹਿੰਦੀ ਕੁਛ ਨਹੀਂ ਲਿਆਂਦਾ ਕੁਛ ਵੀ। ਅੱਜ ਕਹਿੰਦੇ ਉਹ ਚੀਜ਼ ਲਿਆਉਂਦੇ, ਉਹ ਚੀਜ਼ ਲਿਆਉਂਦੇ, ਆਪਣੀ ਭੈਣ ਕੋਲ ਜਾਂਦੀ, ਉਹਦੇ ਕੋਲ ਲਿਆਉਂਦੀ, ਫਿਰ ਜਾਂਦੀ ਜਾਂਦੀ ਰੁਕ ਜਾਂਦੀ, ਫਿਰ ਘਰੇ ਦੀ ਪਰੇਸ਼ਾਨੀ। ਸਵੇਰੇ ਛੇ ਵਜੇ ਉੱਧਰ ਕੰਮ ਕਰਨ ਚਲ ਗਈ, ਉੱਧਰ ਬਾਰਾਂ ਵਜੇ ਮੈਂ ਖੱਪ ਗਈ, ਮੇਰਾ ਬਲੱਡ ਬੜਾ ਘੱਟ ਗਿਆ, ਫਿਰ ਮੈਂ ਆ ਕੇ ਸੌਂ ਗਈ।
ਹੂੰ
ਕਹਿੰਦੀ ਮੰਮੀ ਚਾਹ ਪੀ ਲਾ। ਮੈਂ ਕਿਹਾ ਮੇਰਾ ਜੀਅ ਨਹੀਂ ਕਰਦਾ, ਮੈਨੂੰ ਬੜੇ ਪਰੇਸ਼ਾਨੀ ਪਈ, ਦਿਨ ਰਾਤ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਕੀ ਕਰਾਂ?
ਹੂੰ
ਕਹਿੰਦੀ ਮੰਮੀ ਆਪਾਂ ਕੁਛ ਨਹੀਂ ਕੀਤਾ, ਲੋਕੀ ਪਹਿਲੇ ਲੜੀਆਂ ਲਵਾ ਲੈਂਦੇ ਆ, ਉਹ ਕਰ ਲੈਂਦੇ, ਉਹ ਕਰ ਲੈਂਦੇ। ਮੈਂ ਪੁੱਤ ਮੈਂ ਕੀ ਕਰਾਂ,
ਹੂੰ
ਜੇ ਕੁਛ ਲਾਗੇ ਹੋਵੇ ਕੋਈ ਪੈਸਾ ਧੇਲਾ ਮੇਰੇ ਹੱਥ ਤੋਂ ਹੋਵੇ, ਮੈਂ ਤੈਨੂੰ ਲਵਾ ਦੇਵਾਂ, ਮੈਂ ਤੇਰੇ ਸ਼ੌਂਕ ਪੂਰੇ ਕਰਾਂ।
ਕੀ ਲੱਗਦਾ ਵੀ ਹੁਣ ਸ਼ੌਂਕ ਪੂਰੇ ਹੋ ਸਕਦੇ ਨੇ? ਕੀ ਲੱਗਦਾ ਦਾਨੀ ਸੱਜਣਾ ਅਗਾੜੀ ਕੀ ਅਪੀਲ ਕਰਨਾ ਚਾਹੋਗੇ? ਧੀ ਦਾ ਵਿਆਹ ਧਰ ਲਿਆ ਵਾ, ਕਿਸ ਤਰ੍ਹਾਂ ਮਦਦ ਮੰਗਦੇ ਹੋ, ਕਿਸ ਤਰ੍ਹਾਂ ਹੈਲਪ ਹੋਣੀ ਚਾਹੀਦੀ ਹੈ?
ਉਹ ਮੈਂ ਕਹਿੰਦੀ ਧੰਨ ਭਾਗ ਉਹਨਾਂ ਵੀਰਾਂ ਦਾ ਜਿਹੜੇ ਸਾਥ ਦੇਣਗੇ, ਮੈਂ ਤਾਂ ਉਹਨਾਂ ਸ਼ੁਕਰਗੁਜ਼ਾਰ ਦਿਨ ਰਾਤ, ਜਿਹੜਾ ਮੇਰੇ ਨਾਲ ਖਲੋਣਗੇ ਆਣ ਕੇ, ਮੈਂ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦਾ ਕਹਿਣਾ ਵੀ ਮਦਦ ਵਾਸਤੇ ਅੱਗੇ ਜ਼ਰੂਰ ਆਇਓ, ਤੁਹਾਡੇ ਮਦਦ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਸਾਡੇ ਦਾਨੀ ਸੱਜਣ ਜਿਹੜੇ ਐਨ ਆਰ ਆਈ ਵੀ ਨੇ, ਸਮਾਜ ਸੇਵੀ ਨੇ, ਅਕਸਰ ਮਦਦ ਕਰਦੇ ਨੇ ਲੋੜਵੰਦ ਪਰਿਵਾਰਾਂ ਦੀ, ਲੋੜਵੰਦ ਧੀਆਂ ਦੀ। ਕਹਿੰਦੇ ਧੀ ਦਾ ਦਾਨ ਕੰਨਿਆ ਦਾਨ ਮੰਨਿਆ ਜਾਂਦਾ ਵਾ। ਇਸ ਕਰਕੇ ਇਸ ਧੀ ਦਾ ਵੀ ਜਿਹੜਾ ਆਨੰਦ ਕਾਰਜ ਹੈ, ਵਿਆਹ ਧਰਿਆ ਵਾ ਇੱਕੀ ਜੁਲਾਈ ਨੂੰ, ਜਿੰਨੀ ਕੋ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਮਾਤਾ ਜਿਹੜੀ ਆ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ, ਮਿਹਨਤ ਕਰਕੇ ਆਪਣੇ ਧੀਆਂ ਨੂੰ ਪਾਲ ਪੋਸ ਕੇ ਵੱਡਿਆਂ ਕੀਤਾ ਵਾ। ਪਿਤਾ ਦੀ ਮੌਤ ਹੋ ਚੁੱਕੀ ਆ, ਉਹ ਦੁਨੀਆ ਤੋਂ ਚਲ ਗਏ ਨੇ, ਪਰ ਸੁਪਨਾ ਦੇਖਿਆ ਸੀ ਇਹਨਾਂ ਦੇ ਪਿਤਾ ਨੇ ਆਪਣੀ ਧੀ ਨੂੰ ਰਾਣੀਆਂ ਵਾਂਗੂ ਬਣਾ ਕੇ ਭੇਜਣਾ, ਉਹ ਸੁਪਨਾ ਤੁਸੀਂ ਪੂਰਾ ਕਰਨਾ ਵਾ। ਦਰਸ਼ਕੋ, ਜਿੰਨੀ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਸ਼ੇਅਰ ਜ਼ਰੂਰ ਕਰ ਦਿਓ। ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਬੱਚਾ ਜਿਹੜਾ ਤੁਹਾਡਾ ਬੇਟਾ ਉਹ ਵੀ ਛੋਟਾ ਵਾ, ਹਜੇ ਨਹੀਂ ਪਤਾ ਜ਼ਿੰਮੇਵਾਰੀਆਂ ਨਹੀਂ ਮੋਢੇ ਤੇ ਹੈਗੀਆਂ ਜੀ।
ਨਹੀਂ ਪਤਾ, ਬਿਲਕੁਲ ਨਹੀਂ ਪਤਾ ਇਹਨੂੰ ਹੈਗਾ। ਇਹ ਤਾਂ ਆਪ ਰੋ ਕੇ ਚੀਜ਼ਾਂ ਮੰਗਦਾ, ਮੰਮੀ ਮੈਨੂੰ ਕੱਪੜੇ ਲੈ ਦੇ, ਮੰਮੀ ਮੈਨੂੰ ਬੂਟ ਲੈ ਦੇ।
ਹੂੰ ਹੂੰ
ਮੈਂ ਕਹਿੰਦੀ ਪੁੱਤ ਵੇਖੋ, ਮਾਂ ਤੁਹਾਡੀ ਭਾਵੇਂ ਪੁਰਾਣੇ ਪਾ ਕੇ ਟਾਈਮ ਪਾਸ ਕਰ ਲੂਗੀ, ਤੇ ਤੁਹਾਨੂੰ ਮੈਂ ਕਿੱਥੋਂ ਲੈ ਕੇ ਦੇਵਾਂ?
ਹੂੰ ਹੂੰ
ਮੈਂ ਇੰਨੀ ਜੋਗੀ ਨਹੀਂ ਹੈਗੀ, ਆਪਣੀ ਧੀ ਭੈਣ ਵੱਲ ਵੇਖ ਕੇ ਉਹਨੂੰ ਕਿੱਦਾਂ ਤੋਰਨਾ ਸੀ ਘਰੋਂ।
ਹੂੰ
ਤੈਨੂੰ ਤਾਂ ਪਤਾ ਮੈਂ ਦਸ ਦਸ ਵੀਹ ਵੀਹ ਰੁਪਏ ਮੰਗਦੀ ਫਿਰਦੀ ਲੋਕਾਂ ਦੇ, ਦਿਹਾੜੀ ਜਿੱਥੇ ਜਾਣੀ ਢਾਈ ਸੌ ਰੁਪਏ ਦਿਹਾੜੀ ਲੈਣੀ।
ਹੂੰ
ਤੁਸੀਂ ਸੋਚੋ ਦਿਹਾੜੀ ਢਾਈ ਸੌ ਨਾਲ ਕੀ ਬਣਦਾ ਮੇਰਾ?
ਬਿਲਕੁਲ।
ਰੋਟੀ ਨਹੀਂ ਅੱਜ ਕੱਲ੍ਹ ਬਣਦੀ। ਮੈਂ ਤਾਂ ਫਿਰ ਬੱਚੇ ਪੜ੍ਹਾਉਣ ਡਈ ਹਾਂ, ਵਿਆਹੁਣ ਡਈ ਹਾਂ, ਫਿਰ ਦੁੱਖ ਸੁੱਖ ਵੇਖਦੀ ਇਹਨਾਂ ਦਾ ਬੱਚਿਆਂ ਦਾ।
ਮੈਨੂੰ ਇਸ ਵੀ ਮਾੜਾ ਦੌਰ ਕਿੰਨਾ ਵੇਖਿਆ ਅੱਜ ਤੇ ਚਲੋ ਅ, ਜਿਸ ਜਿੱਥੇ ਤੁਸੀਂ ਕੰਮ ਕਰਦੇ ਹੋ, ਮਾਲਕ ਮਕਾਨਾਂ ਦਾ ਧੰਨਵਾਦ ਆ, ਅੱਜ ਉਹਨਾਂ ਨੇ ਕੋਠੇ ਪੱਕੇ ਕਰ ਦਿੱਤੇ ਨੇ। ਜਦੋਂ ਕੋਠੇ ਕੱਚੇ ਹੁੰਦੇ ਸੀ ਉਦੋਂ ਕੀ ਹਾਲਾਤ ਹੁੰਦੇ ਸੀ ਉਦੋਂ?
ਚੋਂਦੇ ਡਿੱਗ ਪਿਆ ਸੀ ਮੇਰੇ ਕੋਠੇ, ਡਿੱਗ ਪਈ।
ਹਾਂ।
ਤਿੰਨ ਸਾਲ ਮੈਂ ਮਸਾਂ ਹੀ ਕੱਢੇ ਨੇ ਚੋਂਦਿਆਂ ਕੋਠਾਂ ਕੋਠਿਆਂ 'ਚ। ਅਜੇ ਵੀ ਉਹ ਦੂਜਾ ਚੋਂਦਾ, ਉਹਦੀ ਹਿੰਮਤ ਨਹੀਂ ਪੈਂਦੀ ਉਹਦੇ ਜਗ ਸੌਂ ਜਾਈਏ। ਉਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਉਹ ਡਿੱਗ ਜਾਣਾ।
ਹੂੰ
ਅਸੀਂ ਉੱਧਰ ਨਹੀਂ ਵੜਦੇ, ਕੋਈ ਜੀ ਡਰਦਾ।
ਹੂੰ
ਤੇ ਉਹ ਫੇਰ ਵੀ ਜਿਨ੍ਹਾਂ ਦਾ ਕੰਮ ਕਰ ਜਾਣੇ, ਮੈਨੂੰ ਇੰਨਾ ਸਾਥ ਦੇਣਾ ਦਿੱਤਾ, ਇੰਨਾ ਸਾਥ ਦਿੱਤਾ, ਮੈਂ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੀ।
ਹੂੰ
ਮੈਨੂੰ ਅੱਜ ਵੀ ਫੋਨ ਕਰਦੇ ਨੇ, ਮੈਂ ਪੈਰੀਂ ਜੁੱਤੀ ਨਹੀਂ ਪਾਉਂਦੀ, ਮੈਂ ਭੱਜੀ ਜਾਂਦੀ ਉੱਥੇ।
ਹੂੰ।
ਹਾਂਜੀ।
ਕੀ ਅਪੀਲ ਕੀ ਕਰਨਾ ਚਾਹੋਗੇ ਦਾਨੀ ਇਹਨਾਂ ਨੂੰ, ਕਿਸ ਤਰ੍ਹਾਂ ਹੈਲਪ ਹੋਣੀ ਚਾਹੀਦੀ ਹੈ ਕਿ ਸੁਪਨੇ ਧੀ ਦੇ ਬੜੇ ਵੱਡੇ ਨੇ, ਪਿਤਾ ਨੇ ਸੁਪਨਾ ਦੇਖਿਆ ਸੀ ਵੀ ਧੀ ਨੂੰ ਰਾਣੀਆਂ ਵਾਂਗੂ ਬਣਾ ਕੇ ਭੇਜਣਾ, ਕੀ ਕਹਿਣਾ ਚਾਹੋਗੇ ਦਾਨੀ?
ਸ਼ੌਂਕ ਮੈਂ ਪੂਰੇ ਧੀ ਦੇ ਕਰੂੰਗਾ, ਮੈਂ ਸੋਹਣਾ ਬਣਾ ਕੇ ਤੁਹਾਨੂੰ ਤੋਰੂੰਗਾ।
ਹੂੰ
ਮੈਂ ਪੂਰਾ ਸ਼ੌਂਕ ਕਰ, ਮੈਂ ਉਹ ਸਾਰੇ ਸਾਰੀਆਂ ਮੈਂ ਲੜੀਆਂ ਲਾਊਂ, ਮੈਂ ਡੀਜੇ ਲਾਊਂ, ਮੈਂ ਇਹ ਕੁਛ ਕਰੂੰ, ਉਹ ਕੁਛ ਕਰੂੰ।
ਹੂੰ
ਤੇ ਜਦੋਂ ਧੀਆਂ ਦਾ ਟਾਈਮ ਆਇਆ ਤਾਂ ਆਪ ਤੁਰ ਕੇ ਰਾਹ ਗਿਆ।
ਹੂੰ।
ਸਭ ਕੁਛ ਚਾਅ ਵਿੱਚ ਰਹਿ ਗਏ ਧੀਆਂ ਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਕਹਿਣਾ ਵੀ ਪਿਤਾ ਦਾ ਬਹੁਤ ਵੱਡੇ ਸੁਪਨੇ ਸੀ ਵੀ ਆਪਣੇ ਧੀਆਂ ਨੂੰ ਰਾਣੀਆਂ ਵਾਂਗੂ ਬਣਾ ਕੇ ਭੇਜੂੰਗਾ, ਘਰ ਜਿਹੜਾ ਇਹ ਸਾਰਾ ਲੜੀਆਂ ਦੇ ਨਾਲ ਜਗਮਗ ਕਰਦਾ ਹੋਊਗਾ, ਇੱਥੇ ਰੌਣਕ ਮੇਲਾ ਹੋਊਗਾ, ਡੀਜੇ ਤੱਕ ਲਾਏ ਜਾਣਗੇ। ਪਰ ਆਪ ਰਾਜੂ ਸਿੰਘ ਇਸ ਦੁਨੀਆ ਤੋਂ ਚਲ ਗਿਆ ਤੇ ਸੁਪਨੇ ਅਧੂਰੇ ਛੱਡ ਗਿਆ ਇਸ ਧੀਆਂ ਦੇ। ਹੁਣ ਸੁਪਨੇ ਤੁਸੀਂ ਪੂਰੇ ਕਰਨੇ ਹੋ। ਦਰਸ਼ਕੋ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਮਦਦ ਹੋ ਸਕੇ, ਪਰਿਵਾਰ ਦੀ ਹੈਲਪ ਹੋ ਸਕੇ। ਵਿਆਹ ਕਿਤੇ ਧਰਤਾ ਭੈਣ ਜੀ ਤੁਸੀਂ?
ਇੱਕੀ ਤਰੀਕ ਦਾ।
ਇੱਕੀ ਜੁਲਾਈ ਨੂੰ।
ਹਾਂਜੀ।
ਤੇ ਆਪਣੇ ਪਿੰਡ ਦਾ ਐਡਰੈਸ ਜ਼ਰੂਰ ਦੱਸ ਦਿਓ ਪਤਾ।
ਹਾਂਜੀ, ਕਰਨ ਦੱਸਦੇ।
ਪਿੰਡ ਮਿਹਰਬਾਨਾ ਦਾ ਦੱਸ ਦਿਓ।
ਮਿਹਰਬਾਨਪੁਰਾ।
ਮਿਹਰਬਾਨਪੁਰਾ,
ਹਾਂਜੀ, ਪਿ ਪਿਤਾ ਦਾ ਨਾਂ ਰਾਜੂ ਸਿੰਘ ਹੈ।
ਠੀਕ ਹੈ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬਾਜ ਵਾਲੀ ਕੋਠੀ ਕਿਹਾ ਜਾਂਦਾ ਲਾਗੇ ਨਜ਼ਦੀਕ ਪਿੰਡ ਮਿਹਰਬਾਨਪੁਰਾ, ਜਿਹੜਾ ਕਿ ਅੰਮ੍ਰਿਤਸਰ ਜੀਟੀ ਰੋਡ ਅ, ਬਿਲਕੁਲ ਟੋਲ ਪਲਾਜ਼ੇ ਦੇ ਬਿਲਕੁਲ ਲਾਗੇ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਸੀਂ ਸਿੱਧੀ ਆ ਕੇ ਪਰਿਵਾਰ ਦੀ ਮਦਦ ਕਰ ਸਕਦੇ ਹੋ ਤਾਂ ਸਿੱਧੀ ਆ ਕੇ ਪਰਿਵਾਰ ਦੀ ਮਦਦ ਕਰਿਓ। ਪਰਿਵਾਰ ਦਾ ਅਸੀਂ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰਾਂਗੇ ਜਿਸ ਨਾਲ ਤੁਸੀਂ ਰਾਬਤਾ ਕਰ ਸਕਿਓ ਤੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਧੀ ਨੂੰ, ਉਹ ਧੀ ਦੀ ਤੁਸੀਂ ਜ਼ਰੂਰ ਸੇਵਾ ਅ, ਚੀਜ਼ ਅ, ਜ਼ਰੂਰ ਦਿਓ, ਕਿਉਂਕਿ ਤੁਹਾਡੀ ਧੀ ਹੈ, ਸਾਡੀ ਆਪਣੀ ਧੀ ਆ। ਜਿੰਨੀ ਕੁ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ। ਹੁਣ ਗੱਲਬਾਤ ਵੀ ਕਰਾਂਗੇ ਕਿਰਨਦੀਪ ਦੇ ਨਾਲ। ਅ, ਕਿਰਨਦੀਪ ਜੀ, ਅੱਜ ਵਿਆਹ ਤੇ ਧਰਤਾ ਵਾ, ਅੱਜ ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਹੈ? ਫੋਟੋ ਥੱਲੇ ਕਰ ਲਓ ਮਾੜੀ। ਹੈਂ ਹੂੰ
ਬਹੁਤ ਯਾਦ ਆਉਂਦੀ। ਹਾਂਜੀ। ਜੇ ਅੱਜ ਪਾਪਾ ਹੁੰਦੇ ਤੇ ਉਹ ਤੇ ਬਹੁਤ ਮਤਲਬ ਵਧੀਆ ਕਰਦੇ ਵਿਆਹ। ਤਾਂ ਅੱਜ ਤੱਕ ਤਾਂ ਮਤਲਬ ਘਰੇ ਵਿਆਹ ਰੱਖਤਾ, ਪਤਾ ਹੀ ਨਹੀਂ ਮਤਲਬ ਲੱਗਣ ਦਿਆ ਕਿ ਵਿਆਹ ਹੈਗਾ ਕਿ ਨਹੀਂ ਹੈਗਾ।
ਹਾਂ ਹਾਂ।
ਹਾਂਜੀ।
ਕੀ ਸੁਪਨੇ ਕੀ ਕੀ ਦੇਖਦੇ ਸੀ ਪਾਪਾ, ਕੀ ਕਹਿੰਦੇ ਹੁੰਦੇ ਸੀ ਆਪਣੀ ਧੀ ਨੂੰ ਕਿਸ ਤਰ੍ਹਾਂ ਬਣਾ ਕੇ ਭੇਜਣਾ ਵਾ?
ਕਿ ਰਾਣੀਆਂ ਵਾਂਗ ਰੱਖਾਂਗੇ, ਵਧੀਆ ਵਿਆਹ ਕਰਾਂਗੇ, ਗੱਜ ਵੱਜ ਕੇ ਵਿਆਹ ਕਰਾਂਗੇ, ਤੇ ਉਹ ਮਤਲਬ ਚਾਅ ਹਜੇ ਤੱਕ ਨਹੀਂ ਪੂਰੇ ਹੋਏ। ਹਾਂਜੀ।
ਕੀ ਲੱਗਦਾ ਜਿਵੇਂ ਵਿਆਹ ਨੂੰ ਥੋੜ੍ਹੇ ਦਿਨ ਰਹਿ ਗਏ ਨੇ, ਹਜੇ ਕੋਈ ਤਿਆਰੀ ਨਹੀਂ ਕੀਤੀ, ਕੋਈ ਅਰੇਂਜਮੈਂਟ ਨਹੀਂ ਕੀਤਾ, ਕਿਸ ਕੀ ਲੱਗਦਾ ਵੀ ਤਿਆਰੀਆਂ ਹੋ ਜਾਣਗੀਆਂ ਉਸ ਤੇ ਵਿਆਹ ਤੱਕ?
ਹਾਂਜੀ।
ਹੂੰ।
ਨਹੀਂ ਲੱਗਦਾ।
ਤੇ ਅਸੀਂ ਦੇਖਿਆ ਹਰ ਇੱਕ ਧੀ ਦੇ ਚਾਅ ਹੁੰਦੇ ਨੇ, ਤੁਹਾਡੇ ਵੀ ਕੋਈ ਚਾਅ ਹੋਣਗੇ, ਸੁਪਨੇ ਹੋਣਗੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕੀ ਸੁਪਨੇ ਕੀ ਤੁਹਾਡੇ, ਕੀ ਚਾਅ ਨੇ?
ਸੁਪਨੇ ਤੇ ਬਹੁਤ ਨੇ, ਹੁਣ ਵਧੀਆ ਮਤਲਬ ਇਹ ਸਾਥ ਦੇਣ ਸਾਰੇ ਸਾਡੇ।
ਹੂੰ।
ਹਾਂਜੀ, ਆ ਕੇ।
ਬਿਲਕੁਲ ਜੀ, ਧੀ ਦਾ ਕਹਿਣਾ ਸੁਪਨੇ ਤੇ ਬਹੁਤ ਨੇ, ਪਰ ਹੁਣ ਸੁਪਨੇ ਪੂਰੇ ਕਰੂਗਾ ਕੌਣ? ਸਾਡੀ ਦਰਸ਼ਕਾਂ ਨੂੰ ਅਪੀਲ ਆ, ਸੁਪਨੇ ਪੂਰੇ ਕਰਨਗੇ ਤੁਸੀਂ ਦਰਸ਼ਕੋ, ਸੁਪਨੇ ਪੂਰੇ ਕਰੋ ਇਸ ਧੀ ਦੇ, ਕਿਰਨਦੀਪ ਦੇ, ਜਿਹੜੇ ਸੁਪਨੇ ਪਿਤਾ ਨੇ ਦੇਖੇ ਸੀ ਵੀ ਆਪਣੀ ਧੀ ਨੂੰ ਰਾਣੀਆਂ ਵਾਂਗੂ ਬਣਾ ਕੇ ਭੇਜਣਾ ਵਾ, ਇਹ ਘਰ ਨੂੰ ਸਜਾਉਣਾ ਲੜੀਆਂ ਵਾਂਗੂ। ਆਪਣੀ ਦਸਵੰਧ ਵਿੱਚੋਂ ਜੇ ਕੋਈ ਤਿਲ ਫੁੱਲ ਸੇਵਾ ਕਰ ਸਕਦਾ, ਜ਼ਰੂਰ ਅੱਗੇ ਆ ਕੇ ਸੇਵਾ ਕਰਿਓ। ਬੜੀ ਵੱਡੀ ਸੇਵਾ ਹੁੰਦੀ ਹੈ ਕਿਸੇ ਧੀ ਦੇ ਆਨੰਦ ਕਾਰਜ ਦੀ। ਇਹ ਸੇਵਾ ਦਾ ਫਲ ਜਿਹੜਾ ਵਾ ਤੁਹਾਨੂੰ ਮਿਲੂਗਾ। ਤੇ ਹੁਣ ਗੱਲਬਾਤ ਵੀ ਕਰਾਂਗੇ ਜਿਹੜੇ ਕਿ ਸਬ ਇੰਸਪੈਕਟਰ ਨੇ ਸਰਦਾਰ ਦਲਜੀਤ ਸਿੰਘ, ਪੰਜਾਬ ਪੁਲਿਸ ਦੇ, ਅਕਸਰ ਲੋੜਵੰਦ ਪਰਿਵਾਰਾਂ ਕੋਲ ਪਹੁੰਚਦੇ ਨੇ ਸੇਵਾ ਕਰਨ ਵਾਸਤੇ, ਹੁਣ ਤੱਕ ਬੜੀਆਂ ਧੀਆਂ ਦੇ ਆਨੰਦ ਕਾਰਜ ਕਰ ਚੁੱਕੇ ਨੇ। ਅ, ਭਾਈ ਦਲਜੀਤ ਜੀ, ਤੁਸੀਂ ਕਿਸ ਤਰ੍ਹਾਂ ਪਹੁੰਚੇ, ਉਸ ਪਰਿਵਾਰ ਨਾਲ ਰਾਬਤਾ ਕਰਦੇ ਹੋ, ਕਿਸ ਤਰ੍ਹਾਂ ਪਤਾ ਲੱਗਾ ਪਰਿਵਾਰ ਬਾਰੇ?
ਸਾਨੂੰ ਜੀ ਕਿਸੇ ਨੇ ਫੋਨ ਕੀਤਾ ਸੀਗਾ ਵੀ ਇੱਥੇ ਪਿੰਡ ਮਿਹਰਬਾਨਪੁਰਾ ਵਿਖੇ ਚਾਰ ਲੜਕੀਆਂ ਤੇ ਇੱਕ ਉਹਨਾਂ ਦੀ ਮਾਤਾ ਜਿਹੜੀ ਆ ਉਹ ਕਿਸੇ ਦੇ ਘਰ ਕੰਮ ਕਰਦੀ ਤੇ ਪਿਤਾ ਦੀ ਦੋ ਹਜ਼ਾਰ ਵੀਹ ਚ ਡੈਥ ਹੋ ਚੁੱਕੀ ਆ ਤੇ ਛੋਟਾ ਬ੍ਰਦਰ ਇੱਕ, ਤੇ ਘਰ ਦੇ ਹਾਲਾਤ ਬੜੇ ਐਸੇ ਆ ਕਿ ਉਹਨਾਂ ਦਾ ਰੋਟੀ ਪਾਣੀ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਪਿਆ। ਸੋ ਅਸੀਂ ਪਹਿਲਾਂ ਜਦੋਂ ਆ ਕੇ ਦੇਖਿਆ ਤੇ ਪਹਿਲਾਂ ਤਾਂ ਸਾਨੂੰ ਲੱਗਿਆ ਕਿ ਅਸੀਂ ਕਿਸੇ ਹੋਰ ਘਰ ਆ ਗਏ ਹਾਂ, ਕਿਉਂਕਿ ਜਦੋਂ ਘਰ ਦੇ ਹਾਲਾਤ ਵੇਖੇ ਆ, ਲੈਂਟਰ ਪਿਆ ਵਾ, ਥੱਲੇ ਟਾਇਲ ਲੱਗੀ ਆ, ਤੇ ਫਿਰ ਪਤਾ ਲੱਗਾ ਵੀ ਇਹ ਜਿਨ੍ਹਾਂ ਦੇ ਘਰ ਭੈਣ ਕੰਮ ਕਰਦੀ ਆ ਉਹਨਾਂ ਨੇ ਲੈਂਟਰ ਪਵਾ ਕੇ ਦਿੱਤਾ, ਉਹਨਾਂ ਨੇ ਟਾਇਲ ਲਵਾ ਕੇ ਦਿੱਤੀ ਔਰ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਵੀ ਉਹਨਾਂ ਖਰਚਾ ਕੀਤਾ।
ਹੂੰ ਹਾਂ, ਸੋਚਿਆ ਵੀ ਵਧੀਆ ਘਰ ਹੈ।
ਮੈਂ ਕਹਿੰਦਾ ਵੀ ਇਹੋ ਜਿਹੇ ਇਨਸਾਨ ਜੇ ਦੁਨੀਆ 'ਤੇ ਹੈਗੇ ਤੇ ਦੁਨੀਆ ਟਿਕੀ ਹੋਈ ਹੈ, ਤੇ ਉਹਨਾਂ ਦਾ ਬੜਾ ਧੰਨਵਾਦ ਜੋ ਸੁਣਦੇ ਹੋਣ।
ਬਿਲਕੁਲ।
ਮੈਂ ਤੇ ਕਹਾਂਗਾ ਕਿ ਇਹੋ ਜਿਹੇ ਪਰਿਵਾਰ ਹਰੇਕ ਜਗ੍ਹਾ 'ਤੇ ਹੋਣੇ ਚਾਹੀਦੇ ਆ ਜਿਹੜੇ ਕਿਸੇ ਦਾ ਦੁੱਖ ਵੇਖਦੇ ਆ। ਚਲੋ ਕਈ ਐਸੇ ਕੇਸ ਹੁੰਦੇ ਆ ਜਿਨ੍ਹਾਂ ਵਿੱਚ ਕਈ ਗੱਲਾਂ ਨਹੀਂ ਕਰਨੀਆਂ ਪੈਂਦੀਆਂ। ਇਹ ਇਹ ਭੈਣ ਦਾ ਜਿਹੜਾ ਪਹਿਲਾ ਹਸਬੈਂਡ ਸੀ ਉਹਦੀ ਡੈਥ ਹੋ ਗਈ ਸੀ, ਫਿਰ ਮੁੜ ਕੇ ਦੇਵਰ ਦੇ ਘਰ ਬੈਠੀ, ਉਹਨਾਂ ਦੀ ਵੀ ਡੈਥ ਹੋ ਗਈ। ਅਤੇ ਇੱਕ ਬੜਾ ਹੀ ਇੱਕ ਇਹੋ ਜਿਹਾ ਮਾਹੌਲ ਹੈ ਕਿ ਜਿਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ। ਹੁਣ ਚਾਰ ਬੇਟੀਆਂ ਦਾ ਜਿਹੜਾ ਬੋਝ ਆ ਨਾ ਉਹ ਬੜੀ ਵੱਡੀ ਆ, ਅਤੇ ਇਹਨੂੰ ਕਹਿ ਭੈਣ ਕਹਿੰਦੀ ਹੈ ਕਿ ਮੈਨੂੰ ਰਾਤ ਨੀਂਦ ਨਹੀਂ ਆਉਂਦੀ। ਸੋ ਇਹ ਜਿਹੜਾ ਆਨੰਦ ਕਾਰਜ ਹੈ, ਸਾਂ ਦੋ ਲੜਕੀਆਂ ਦੇ ਆਨੰਦ ਕਾਰਜ ਹੋਏ ਆ, ਉਹ ਭੈਣ ਭਰਾਵਾਂ ਨੇ ਬੜੀ ਹੈਲਪ ਕੀਤੀ ਹੈ। ਸੋ ਅੱਜ ਜਿਹੜੇ ਕੰਨਾਂ 'ਚ ਗੱਲ ਪਈ, ਅਸੀਂ ਸਮਾਨ ਥੋੜ੍ਹਾ ਜਿਹਾ ਲੈ ਕੇ ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀਗਾ, ਅਸੀਂ ਦਾਨੀ ਸੱਜਣਾ ਦੀ ਮਦਦ ਨਾਲ ਅਸੀਂ ਆਏ ਹਾਂ। ਅਤੇ ਇੱਕ ਸਾਡੇ ਵੀਰ ਉਹ ਚੂੜਾ ਵੀ ਲੈ ਕੇ ਆਏ, ਅਸੀਂ ਜੋ ਲੜਕੀ ਦੇ ਸੂਟ ਸੀਗੇ ਉਹ ਲੈ ਕੇ ਆਏ ਹਾਂ, ਜੋ ਬਰਤਨ ਵਗੈਰਾ ਸੀਗੇ ਉਹ ਲੈ ਕੇ ਆਏ, ਘਰ ਦਾ ਕੋਈ ਰਾਸ਼ਨ ਥੋੜ੍ਹਾ ਲੈ ਕੇ ਆਏ। ਅਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ, ਇਸ ਨਾਲ ਇਹਦਾ ਵਿਆਹ ਨਹੀਂ ਹੋ ਚੱਲਿਆ, ਇਹ ਇੱਕ ਜਰੀਆ ਵਾ।
ਬਿਲਕੁਲ।
ਅਤੇ ਜੇ ਅਸੀਂ ਇੱਥੇ ਆ ਕੇ ਇਹ ਲੈ ਕੇ ਆਏ ਨਾ, ਇਹ ਸਿਰਫ ਤੁਹਾਨੂੰ ਅਸੀਂ ਇਹਦਾ ਘਰ ਦਾ ਐਡਰੈਸ ਦੱਸਿਆ ਵੀ ਪਿੰਡ ਮਹਿਰਬਾਨ ਮਿਹਰਬਾਨਪੁਰਾ, ਨੇੜੇ ਜੰਡਿਆਲਾ, ਟੋਲ ਪਲਾਜ਼ਾ ਅੰਮ੍ਰਿਤਸਰ, ਅਤੇ ਇਹਦੇ ਕੋਲ ਹੀ ਪਿੰਡ ਮਿਹਰਬਾਨਪੁਰਾ ਜਿੱਥੇ ਇਹ ਲੜਕੀ ਦੇ ਆਨੰਦ ਕਾਰਜ ਹੈ। ਅਤੇ ਤੁਸੀਂ ਵੀ ਆਪਣੀ ਤਿਲ ਫੁੱਲ ਪਾ ਕੇ ਅਤੇ ਤੁਸੀਂ ਉਹ ਬੱਚੀ ਦੇ ਸਿਰ ਤੋਂ ਆਸ਼ੀਰਵਾਦ ਦੇ ਸਕਦੇ ਹੋ।
ਤੇ ਮੇਰੇ ਦੋਸਤੋ ਦਲਜੀਤ ਭਾਈ, ਹੁਣ ਤੱਕ ਕਿੰਨੇ ਕੁ ਧੀਆਂ ਦੇ ਆਨੰਦ ਕਾਰਜ ਕਰ ਚੁੱਕੇ ਹੋ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਇਹ ਕਿੰਨਵਾਂ ਵਿਆਹ ਜਿਹੜਾ ਕਰ ਰਹੇ ਹੋ ਤੁਸੀਂ ਆ ਕੇ, ਸੇਵਾ ਜਿਹੜੀ ਨਿਭਾਈ ਆ, ਇਹ ਕਿੰਨਵੀਂ ਸੇਵਾ ਹੈ?
ਇਹ ਗੁਰੂ ਰਾਮਦਾਸ ਜੀ ਬੜੀ ਕਿਰਪਾ ਜੀ। ਚਲੋ ਕਹਿੰਦੇ ਆ ਜੇ ਜ਼ਿਆਦਾ ਕਹੀਏ ਤਾਂ ਹੰਕਾਰ ਆ ਜਾਂਦਾ, ਪਰ ਉਸ ਅਕਾਲ ਪੁਰਖ ਨੇ ਬੜੀ ਸਿਰ 'ਤੇ ਹੱਥ ਰੱਖ ਕੇ ਸੇਵਾ ਲਈ ਆ, ਜਿਨ੍ਹਾਂ ਨੇ ਇਸ ਲਾਇਕ ਸਮਝਿਆ ਕਿ ਸਾਨੂੰ ਤੰਦਰੁਸਤੀ ਦਿੱਤੀ ਆ ਅਤੇ ਸਾਨੂੰ ਬਲ ਬਖਸ਼ਿਆ ਅਤੇ ਸਾਨੂੰ ਹਿੰਮਤ ਦਿੱਤੀ ਆ। ਉਹਨੇ ਲੱਖਾਂ ਕਰੋੜਾਂ ਵਿੱਚੋਂ ਮੈਨੂੰ ਚੁਣਿਆ, ਜਿਹੜੇ ਅੱਜ ਮਤਲਬ ਕਿ ਸੈਂਚਰੀ ਵਿੱਚੋਂ ਸੱਤ ਘੱਟ ਨੇ, ਤਰਾਨਵੇਂ ਵਿਆਹ ਵਾ।
ਵੀ ਜਿਹੜੇ ਬੇਟੀ ਦਾ ਆਨੰਦ ਕਾਰਜ ਹੋ ਚੱਲਿਆ। ਸੋ ਅਸੀਂ ਬੜੇ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਡੇ ਕੋਲ ਪਰਮਾਤਮਾ ਨੇ ਆਹ ਸੇਵਾ ਲਈ ਆ ਤੇ ਪਰਮਾਤਮਾ ਇਸੇ ਤਰ੍ਹਾਂ ਹੀ ਸਾਨੂੰ ਬਲ ਬਖਸ਼ੇ, ਅਸੀਂ ਇਹੋ ਜਿਹੇ ਆਨੰਦ ਕਾਰਜ ਜਾਂ ਇਹੋ ਜਿਹੀਆਂ ਸੇਵਾਵਾਂ ਨਿਭਾਉਂਦੇ ਰਹੀਏ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਸੇਵਾਵਾਂ ਨਿਭਾਉਂਦੇ ਹਾਂ, ਪਰ ਮੈਂ ਹੋਰ ਪਰਿਵਾਰਾਂ ਤੱਕ ਵੀ ਇੱਕ ਬੇਨਤੀ ਕਰਾਂਗਾ ਕਿ ਜਦੋਂ ਲੜਕੀ ਘਰ 'ਚ ਜੰਮਦੀ ਆ ਨਾ, ਉਹਨੂੰ ਕੋਈ ਬੋਝ ਨਾ ਸਮਝੋ, ਉਹਨੂੰ ਇੱਕ ਵਿੱਦਿਆ ਦਾਨ ਜ਼ਰੂਰ ਕਰਾਓ। ਵਿੱਦਿਆ ਦਾਨ ਦਾ ਮਤਲਬ ਇਹ ਆ, ਉਹ ਬੇਟੀ ਕੋਲ ਹਥਿਆਰ ਐਂਡ ਤੱਕ। ਕੱਲ੍ਹ ਨੂੰ ਰੱਬ ਨਾ ਰੱਬ ਦਾ ਖਾਸਤਾ ਕੋਈ ਇਹੋ ਜਿਹੇ ਕੋਈ ਇਹੋ ਜਿਹਾ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਕੋਈ ਉਹ ਘਰ ਵਾਲਾ ਕੋਈ ਅਮਲੀ ਨਿਕਲ ਆਵੇ, ਹੈ ਨਾ, ਅਤੇ ਉਹਦੇ ਵਿੱਚ ਬੱਚਾ ਜਿਹੜਾ ਆਪਣੇ ਪੈਰਾਂ ਸਿਰ ਖੜ੍ਹਾ ਹੋ ਸਕਦਾ, ਉਹ ਆਪ ਵੀ ਸਟੈਂਡ ਹੋ ਸਕਦਾ, ਨਾਲ ਕਿਸੇ ਹੋਰ ਨੂੰ ਵੀ ਸਟੈਂਡ ਕਰ ਸਕਦਾ। ਅਤੇ ਜੇ ਅਸੀਂ ਕਿਸੇ ਦੇ ਹੱਥਾਂ 'ਤੇ ਡਿਪੈਂਡ ਹੋਵਾਂਗੇ, ਕਿਸੇ ਦੇ ਹੱਥਾਂ 'ਤੇ ਨਿਰਭਰ ਕਰਾਂਗੇ ਨਾ, ਅਤੇ ਫਿਰ ਬੱਚਾ ਉੱਥੇ ਦਾ ਉੱਥੇ ਤਰੱਕੀ ਰੁਕ ਜਾਂਦੀ, ਬੱਚਿਆਂ ਦੀ ਪੜ੍ਹਾਈ ਖਤਮ ਹੋ ਜਾਂਦੀ ਆ, ਅਤੇ ਬੱਚੇ ਨੇ ਜਿਹੜੀ ਤਰੱਕੀ ਕਰਨੀ ਹੁੰਦੀ ਹੈ, ਤਰੱਕੀ ਆਪਣੀ ਵੀ ਖਤਮ ਹੋ ਜਾਂਦੀ ਆ। ਅਤੇ ਉਹ ਇਸ ਕਰਕੇ ਕਿ ਮੈਂ ਕਹਾਂਗਾ ਕਿ ਜਿੰਨੇ ਵੀ ਭੈਣ ਭਾਈ ਹੈਗੇ ਆ, ਜੇ ਤੁਹਾਨੂੰ ਲੱਗਦਾ ਕਿ ਕਿਸੇ ਬੱਚਿਆਂ ਨੂੰ ਅਸੀਂ ਵਿੱਦਿਆ ਨਹੀਂ ਦਵਾ ਸਕਦੇ, ਤੁਸੀਂ ਸਾਡੇ ਨਾਲ ਰਾਬਤਾ ਕਰੋ। ਅਸੀਂ ਉਹ ਬੱਚਿਆਂ ਦੀ ਜਿੰਨੀ ਵੀ ਕੋਸ਼ਿਸ਼ ਹੋਏਗੀ, ਪਰਮਾਤਮਾ ਕਰੇ ਅਸੀਂ ਜਿਸ ਤਰ੍ਹਾਂ ਸਾਡੇ ਕੋਲ ਪੰਜਾਹ ਕੁ ਬੱਚੇ ਦੇ ਕਰੀਬ ਪੜ੍ਹ ਰਹੇ ਪੜ੍ਹਦੇ ਪਏ ਨੇ, ਅਸੀਂ ਉਹਨਾਂ ਦੀ ਹੈਲਪ ਵੀ ਕਰਾਂਗੇ। ਜੇ ਬੱਚੇ ਕਿਸੇ ਨੇ ਕੋਈ ਵੱਡਾ ਕੋਈ ਮਹਿੰਗਾ ਕੋਰਸ ਵੀ ਕਰਨਾ, ਅਸੀਂ ਉਹਨਾਂ ਨੂੰ ਕੋਰਸ ਵੀ ਕਰਾਵਾਂਗੇ। ਜੇ ਕੋਈ ਬੱਚਾ ਕੋਈ ਵਧੀਆ ਤਾਲੀਮ ਲੈਣ ਵਾਸਤੇ ਬਾਹਰ ਵੀ ਜਾਣਾ ਚਾਹੁੰਦਾ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ। ਇਹ ਮਕਸਦ ਇਹ ਆ ਕਿ ਬੱਚਾ ਪੜ੍ਹਨ ਵਾਲਾ ਹੋਵੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਬਾਈ ਦਲਜੀਤ ਦਾ ਵੀ ਬਹੁਤ ਵੱਡਾ ਧੰਨਵਾਦ ਆ, ਬੜਾ ਅਸੀਂ ਸ਼ੁਕਰੀਆ ਕਰਦੇ ਆ। ਹਰ ਥਾਂ ਪਹੁੰਚ ਜਾਂਦੇ ਨੇ, ਜਿੱਥੇ ਕੋਈ ਨਹੀਂ ਪਹੁੰਚਦਾ ਉੱਥੇ ਮਦਦ ਵਾਸਤੇ ਪਹੁੰਚ ਜਾਂਦੇ ਨੇ। ਦਰਸ਼ਕੋ, ਬਹੁਤ ਵੱਡਾ ਧੰਨਵਾਦ ਹੈ। ਅਸੀਂ ਜਿੱਥੇ ਵੀ ਇੱਥੇ ਡਿਊਟੀ ਬਹੁਤ ਸੋਹਣੀ ਨਿਭਾਉਂਦੇ ਨੇ ਪੰਜਾਬ ਪੁਲਿਸ ਅਫਸਰਾਂ ਦੇ ਬੜੇ ਹਰਮਨ ਪਿਆਰੇ ਨੇ, ਖਾਸ ਕਰਕੇ ਡੀਜੀਪੀ ਸਾਹਿਬ ਬਹੁਤ ਇਹਨਾਂ ਨੂੰ ਮਾਣ ਸਤਿਕਾਰ ਤੇ ਪਿਆਰ ਦਿੰਦੇ ਨੇ। ਬਹੁਤ ਧੰਨਵਾਦ ਅਸੀਂ ਇਹਨਾਂ ਕਰਦੇ ਹਾਂ ਇਸ ਪਰਿਵਾਰ ਵਿੱਚ ਪਹੁੰਚੇ ਨੇ ਤੇ ਖਾਸ ਕਰਕੇ ਤਰਾਨਵੇਂ ਤਰਾਨਵੇਂ ਕਹਿ ਸਕਦੇ ਆ ਵੀ ਸੱਤ ਘੱਟ ਸੌ ਜਿਹੜਾ ਕਹਿ ਸਕਦੇ ਵੀ ਹੁਣ ਵਿਆਹ ਜਿਹੜਾ ਧੀ ਦਾ ਆਨੰਦ ਕਾਰਜ ਕਰਨ ਵਾਸਤੇ ਪਹੁੰਚੇ ਨੇ। ਬਹੁਤ ਵੱਡੀ ਸੇਵਾ ਵਾ। ਪ੍ਰਮਾਤਮਾ ਨੂੰ ਇਹਨਾਂ ਨੂੰ ਹੋਰ ਬਲ ਬਖਸ਼ੇ, ਹੋਰ ਕਿਰਪਾ ਕਰੇ ਤੇ ਵੱਡੀਆਂ ਤਰੱਕੀਆਂ ਕਰਨ। ਇਸੇ ਤਰ੍ਹਾਂ ਲੋੜਵੰਦ ਪਰਿਵਾਰਾਂ ਧੀਆਂ ਦੇ ਆਨੰਦ ਕਾਰਜ ਵੀ ਕਰਦੇ। ਬਾਈ ਚੰਨਾ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਚੰਨਾ ਬਾਈ, ਤੁਸੀਂ ਦੇਖ ਸਕਦੇ ਹੋ ਵੀ ਇਹ ਇਹ ਕਿਸੇ ਇਹਨਾਂ ਨੂੰ ਹਰ ਕੋਈ ਜਾਣਦਾ ਹੋਊਗਾ। ਤੁਸੀਂ ਦੇਖ ਸਕਦੇ ਹੋ ਵੀ ਮਾਧੁਰੀ ਦੀਕਸ਼ਿਤ ਦਾ ਹਮੇਸ਼ਾ ਇਹ ਜਨਮ ਦਿਨ ਮਨਾਉਂਦੇ ਨੇ। ਚੰਨਾ ਚੂੜੇ ਵਾਲਾ ਕਿਹਾ ਜਾਂਦਾ, ਬੜੇ ਮਸ਼ਹੂਰ ਨੇ ਆ ਸਾਡੇ ਪੂਰੇ ਵਰਲਡ ਫੇਮਸ ਹੈ ਆ। ਚੰਨਾ ਬਾਈ, ਕੀ ਲੱਗਦਾ ਅੱਜ ਬੜਾ ਖੁਸ਼ਕਿਸਮਤ ਹੋ, ਲੋੜਵੰਦ ਧੀਆਂ ਦੇ ਆਨੰਦ ਕਾਰਜ ਵਾਸਤੇ ਚੂੜਾ ਦੇ ਕੇ ਗਏ ਹੋ, ਮਾਮੇ ਦਾ ਰੋਲ ਅਹਿਮ ਕੀਤਾ ਵਾ, ਕੀ ਕਹਿਣਾ ਚਾਹੋਗੇ?
ਅੱਜ ਦਿਨ ਬਹੁਤ ਖੁਸ਼ੀ ਵਾਲਾ ਜੀ। ਮੈਂ ਆਪਾਂ ਮਾਮੇ ਤੇ ਬਣੇ ਹੀ ਬਣੇ ਆ, ਇੱਕੀ ਸੌ ਹਜ਼ਾਰਾਂ ਗਿਣਤੀ 'ਚ ਮਾਮੇ ਬਣ ਗਏ ਆ ਤੇ ਅੱਜ ਬਹੁਤ ਵਧੀਆ ਲੱਗਾ।
ਹਾਂ, ਬਿਲਕੁਲ।
ਅਸੀਂ ਭਾ ਸਾਰੀ ਟੀਮ ਆਈ, ਭਾਜੀ ਹੁਣੀ ਆਏ ਨੇ ਤੇ ਮੈਂ ਕਹਿੰਦਾ ਜਿੰਨੇ ਸੇਵਾ ਕਰਨੀ ਆ ਨਾ, ਇਹੋ ਜਿਹੀ ਜਗ੍ਹਾ ਤੇ ਸੇਵਾ ਕਰਨੀ ਚਾਹੀਦੀ ਜਿਹੜਾ ਗਰੀਬ ਬ- ਬੱਚੇ ਦੀ ਸ਼ਾਦੀ ਤੇ ਦਾਨ ਜ਼ਰੂਰ ਕਰਨਾ, ਕ- ਕੰਨਿਆ ਦਾਨ ਜਿਹਨੂੰ ਕਹਿੰਦੇ ਅਸੀਂ, ਠੀਕ ਹੈ, ਤੇ ਬਹੁਤ ਵਧੀਆ ਲੱਗਦਾ ਜੀ।
ਹੂੰ ਹੂੰ
ਮੈਂ ਪਿੰਡ ਵਾਲਿਆਂ ਨੂੰ ਵੀ ਕਹਿ ਰਿਹਾ ਵੀ ਇਹਨਾਂ ਦਾ ਇੱਕੀ ਤਰੀਕ ਨੂੰ ਵਿਆਹ ਹੈਗਾ ਜੇ, ਜੋ ਵੀ ਸੇਵਾ ਦੇਣੀ ਆ ਬ- ਬੱਚੀ ਦੇ ਵਾਸਤੇ, ਕੋਈ ਵੀ ਇਹਨਾਂ ਨੂੰ ਸੇਵਾ ਮਦਦ ਕਰਨੀ ਚਾਹੀਦੀ ਹੈ ਤੇ ਬਹੁਤ ਵਧੀਆ।
ਹੂੰ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜਦੋਂ ਇਸ ਧੀਆਂ ਦੇ ਇਸ ਤਰ੍ਹਾਂ ਸੇਵਾ ਕਰਦੇ ਹੋ, ਚੂੜਾ ਦੇ ਕੇ ਆਉਂਦੇ ਹੋ, ਘਰੇ ਆ ਕੇ ਅਹਿਮ ਨਿਭਾਉਣ ਨਿਭਾਉਂਦੇ ਹੋ ਮਾਮਿਆਂ ਦਾ, ਨਾਨਕਿਆਂ ਦਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਦਾ, ਦੇਣੀ ਚਾਹੀਦੀ ਸੇਵਾ, ਚੂੜੇ ਦੇਣੇ ਚਾਹੀਦੇ ਜਿੱਥੇ ਲੋੜਵੰਦ ਹੈਗੀ ਹੈ।
ਹੂੰ ਹੂੰ
ਮੈਂ ਕਰਦਾ ਹੀ ਆ ਸੇਵਾ। ਮੈਂ ਇਹ ਬਾਬਾ ਮੱਖਣ ਸਿੰਘ ਦਾ ਆਸ਼ੀਰਵਾਦ ਹੈ ਤੇ ਅਗਾਂਹ ਉਹਨਾਂ ਦਾ ਬੇਟੇ ਦਾ ਆਸ਼ੀਰਵਾਦ ਆ। ਆ ਉਹਨਾਂ ਨੂੰ ਦੱਸਿਆ ਵੀ ਇੱਕ ਬੇਟੀ ਦਾ ਵਿਆਹ ਕਰਨਾ, ਉਹਨਾਂ ਨੇ ਸਮਾਨ ਵੀ ਦਿੱਤਾ ਆ ਭਾਜੀ ਹੁਣੀ ਨਾਲ ਗਏ, ਇਹਨਾਂ ਨੂੰ ਸਰੋਪਾ ਵੀ ਦਵਾਇਆ ਤੇ ਬਹੁਤ ਵਧੀਆ ਲੱਗਾ ਜੀ। ਤੇ ਗਾਂਹ ਵੀ ਸੇਵਾ ਕਰਦੇ ਅਸੀਂ ਰਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਵੱਡੇ ਲੋਕ ਨੇ, ਅਸੀਂ ਕਹਿੰਦੇ ਪ੍ਰਮਾਤਮਾ ਇਹਨਾਂ ਨੂੰ ਹਿੰਮਤ ਬਖਸ਼ੇ। ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਜਿਹੜੇ ਆਏ ਨੇ। ਇੱਕੀ ਜੁਲਾਈ ਨੂੰ ਵਿਆਹ, ਦਰਸ਼ਕੋ ਜ਼ਰੂਰ ਸਾਂਝਾ ਕਰਾਂਗੇ ਤੁਹਾਨੂੰ ਮੋਬਾਈਲ ਨੰਬਰ, ਅਕਾਊਂਟ ਨੰਬਰ। ਇਸ ਪਰਿਵਾਰ ਦੀ ਜਿੰਨੀ ਕੋ ਤਿਲਫੁਲ ਸੇਵਾ ਕਰਦਾ ਜ਼ਰੂਰ ਕਰਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।